ਬਾਲੀਵੁੱਡ ਅਦਾਕਾਰਾ ਤੇ MP ਕੰਗਨਾ ਰਣੌਤ ਵੱਲੋਂ ਜਰਨੈਲ ਸਿੰਘ ਭਿੰਡਰਾਂਵਾਲੇ ਬਾਰੇ ਕੀਤੀ ਟਿੱਪਣੀ ਦਾ MP ਸਰਬਜੀਤ ਸਿੰਘ ਖਾਲਸਾ ਨੇ ਕਰਾਰਾ ਜਵਾਬ ਦਿੱਤਾ ਹੈ। ਇੱਕ ਨਿੱਜੀ ਚੈਨਲ ਨੂੰ ਦਿੱਤੇ ਇੰਟਰਵਿਊ ਦੌਰਾਨ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਕੰਗਨਾ ਦੇ ਇਸ ਬਿਆਨਾਂ ਦਾ ਖਮਿਆਜਾ ਭਾਜਪਾ ਨੂੰ ਹੁਣ ਹਰਿਆਣੇ ਦੀਆਂ ਚੋਣਾਂ ਦੌਰਾਨ ਭੁਗਤਣਾ ਪਵੇਗਾ। ਉਹਨਾਂ ਕਿਹਾ ਕਿ ਕੰਗਨਾ ਨੂੰ ਕੋਈ ਦੱਸੇ ਕਿ ਪੰਜਾਬ 'ਚ 99% ਨਹੀਂ, ਸਿਰਫ 1% ਲੋਕ ਹੀ ਨੇ ਜਿਹੜੇ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸੰਤ ਨਹੀਂ ਮੰਨਦੇ। ਸਰਬਜੀਤ ਨੇ ਕਿਹਾ ਕਿ ਪੰਜਾਬ 'ਚ ਹਿੰਦੂ ਵੀ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸੰਤ ਮੰਨਦੇ ਨੇ। ਨਿਸ਼ਾਨਾ ਸਾਧਦਿਆਂ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਕੰਗਨਾ ਨੂੰ ਚਾਹੀਦਾ ਉਸ ਬਾਰੇ ਗੱਲ ਹੋਵੇ, ਫਿਰ ਭਾਵੇਂ ਲੋਕ ਉਸ ਨੂੰ ਗਾਲਾਂ ਹੀ ਕਿਉਂ ਨਾ ਕੱਢਣ। ਕੰਗਨਾ ਦੀ ਨਵੀਂ ਫਿਲਮ ਬਾਰੇ ਗੱਲ ਕਰਦਿਆਂ ਉਹਨਾਂ ਕਿਹਾ ਕਿ ਫਿਲਮ 'ਚ ਵੀ ਕੁਝ ਸਹੀ ਨਹੀਂ ਦਿਖਾਇਆ ਗਿਆ। ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਦੀ ਖਾਲਿਸਤਾਨ ਦੀ ਮੰਗ ਹੀ ਨਹੀਂ ਕੀਤੀ। ਜੇਕਰ ਅੱਜ ਉਹ ਹੁੰਦੇ ਤਾਂ ਪੰਜਾਬ ਦਾ ਜੋ ਹਾਲ ਚਿੱਟੇ ਕਰਕੇ ਹੋ ਰਿਹਾ, ਉਹ ਕਦੀ ਨਹੀਂ ਹੋਣਾ ਸੀ। ਇਸ ਦੇ ਨਾਲ ਹੀ ਸਰਬਜੀਤ ਸਿੰਘ ਖਾਲਸਾ ਨੇ ਮੰਗ ਕੀਤੀ ਕਿ ਜੇਕਰ ਭਾਰਤ ਦਾ ਭਲਾ ਚਾਹੁੰਦੇ ਹੋ ਤਾਂ ਭਾਰਤ ਨੂੰ ਯੂਨਾਈਟਿਡ ਸਟੇਟ ਆਫ ਇੰਡੀਆ ਬਣਾਉਣਾ ਚਾਹੀਦਾ ਹੈ। ਦੱਸ ਦਈਏ ਕਿ ਕੰਗਨਾ ਰਣੌਤ ਨੇ ਕਿਹਾ ਸੀ ਕਿ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਪੰਜਾਬ 'ਚ 99% ਲੋਕ ਅੱਤਵਾਦੀ ਮੰਨਦੇ ਨੇ। ਕੰਗਨਾ ਨੇ ਇਹ ਵੀ ਕਿਹਾ ਸੀ ਕਿ ਜੋ AK-47 ਲੈ ਕੇ ਲੁਕਿਆ ਹੋਵੇ, ਉਹ ਸੰਤ ਨਹੀਂ ਹੋ ਸਕਦਾ, ਜਿਸ ਦਾ ਜਵਾਬ ਸਰਬਜੀਤ ਸਿੰਘ ਖਾਲਸਾ ਨੇ ਦਿੱਤਾ ਤੇ ਕਿਹਾ ਕਿ ਕੰਗਨਾ ਨੂੰ ਕਹੋ ਪਹਿਲਾਂ ਇਤਿਹਾਸ ਪੜ੍ਹੇ, ਭਿੰਡਰਾਂਵਾਲੇ ਕੋਲ AK-47 ਨਹੀਂ ਬਲਕਿ ਤੀਰ ਹੁੰਦਾ ਸੀ ਤੇ ਨਾ ਹੀ ਪੰਜਾਬ 'ਚ ਲੋਕ ਉਹਨਾਂ ਨੂੰ ਅੱਤਵਾਦੀ ਮੰਨਦੇ ਨੇ।